ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਅਸੀਂ ਜਾ ਰਹੇ ਹਾਂ ਸਕੂਲ ਹਰਜੈਜ਼ ਦੇ। ਜੱਜੂ ਰੈਡੀ ਫਾਰ ਸਕੂਲ? ਤੇ ਮੌਸਮ ਗਾਇਜ਼ ਬਹੁਤ ਵਧੀਆ ਟੋਰਾਂਟੋ ਦਾ, ਅੱਜ ਅੱਠ ਦਸ ਟੈਂਪਰੇਚਰ ਹੈਗਾ, ਵਧੀਆ ਮੌਸਮ ਆ। ਤੇ ਇਸ ਕਰਕੇ ਹਰਜੈਜ਼ ਨੂੰ ਟਰਾਈਸਾਈਕਲ ਤੇ ਨਹੀਂ, ਤੁਰ ਕੇ ਲੈ ਕੇ ਜਾ ਰਹੀ ਹਾਂ। ਦਸ ਵੱਜ ਕੇ ਛੱਬੀ ਮਿੰਟ ਹੋ ਗਏ, ਬਸ ਅਸੀਂ ਤਿੰਨ ਚਾਰ ਮਿੰਟ ਵਾਕਿੰਗ ਕਰਕੇ ਪਹੁੰਚ ਜਾਣਾ ਆ। ਜੱਜੂ ਰੈਡੀ? ਜੱਜ ਜਦ ਬ੍ਰੇਕਫਾਸਟ ਕਰਕੇ ਤੁਰਿਆ ਵਾ। ਮੈਂ ਹੁਣ ਚਾਹ ਪੀ ਕੇ ਮਤਲਬ ਆਈ ਸੀ ਤੇ ਹਰਜੈਜ਼ ਨੇ ਆਪਦਾ ਪਰਾਂਠਾ ਖਾਧਾ, ਜੋ ਰੈਗੂਲਰ ਪਰਾਂਠਾ ਖਾਧਾ। ਹੈਲੋ ਕਰਦੇ ਸਾਰਿਆਂ ਨੂੰ, ਹਾਈ। ਤੇ ਬਸ ਗਾਇਸ, ਆਪਾਂ ਤੁਹਾਨੂੰ ਮਿਲਦੇ ਹਾਂ ਸਕੂਲ ਜਾ ਕੇ, ਤੇ ਵਲੌਗ ਨਾਲ ਬਣੇ ਰਹੋ। Good morning Jazz.
Go pop. Go do poppy poppy. Here, we're gonna put them away.
Jazz ਫੜੋ। ਜੱਜੂ, ਵਨ ਟੂ ਕਰ ਲਾ। ਹਾਲੇ ਵਨ ਟੂ ਵਨ, ਇੱਥੇ ਕ੍ਰਾਸ ਕਰ, ਖੜ ਜਾ ਦੇ। ਇਹ ਵਨ ਕਿੱਥੇ? ਵਨ ਟੂ ਥ੍ਰੀ, ਇਦਾਂ ਕਰ। ਹੁਣ ਤੇਰਾ ਡਿੱਗ ਜਾਣਾ ਹੈ ਜੈਜ਼, ਜ਼ਿਆਦਾ ਤੂੰ ਲੰਬਾ ਕਰ ਲਿਆ ਉੱਪਰ ਨੂੰ। ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ। Yes, good job, good job. ਹੋਰ ਲਿਆ, ਹੋਰ ਲਿਆ, ਚੱਕ ਕੇ ਭੱਜ ਕੇ। ਜੱਜੂ, ਅਲੱਗ ਲਾਈਨ ਸਟਾਰਟ ਕਰ। ਗਾਇਸ, ਬ੍ਰੇਕਫਾਸਟ ਕਰਕੇ ਆਪਾਂ ਤੁਰ ਪਏ ਹਾਂ ਗੇੜੀ ਰੂਟ ਤੇ। ਡੇਢ ਵੱਜ ਚੁੱਕਿਆ ਦੁਪਹਿਰ ਦਾ ਤੇ ਗੇੜੀ ਰੂਟ ਆਪਾਂ ਸਭ ਤੋਂ ਪਹਿਲਾਂ ਜਾਵਾਂਗੇ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਗੁਰਦੀਪ ਜੀ ਨੇ ਟਰੱਕ ਦਾ ਕੋਈ ਸਮਾਨ ਲੈਣਾ। ਮੈਨੂੰ ਨਾਲ ਲੈ ਕੇ ਜਾਓਗੇ, ਇਕੱਲੇ ਚੱਲ ਜਾਓਗੇ?
ਨਾਲ ਹੀ।
ਨਾਲ ਹੀ ਦੇਖ ਲਾ, ਮੈਨੂੰ ਨਾਲ ਹੀ। ਮੈਂ ਸਵੇਰੇ ਸਵੇਰੇ ਕੰਮ ਨਿਬੇੜੇ ਆਪਦੇ ਬਿਨ ਘਰੇ ਰੈਸਟ ਕਰੀਏ, ਕੱਲ ਕੰਮ ਤੇ ਜਾਣਾ। ਜੈਜ, ਹੈਲੋ ਕਰਦੇ। ਤੇ ਜੈਜ ਵੀ ਨਾਲ ਹੀ ਆ। ਗੁਰਦੁਆਰਾ ਸਾਹਿਬ ਕਾਫੀ ਟਾਈਮ ਹੋ ਗਿਆ ਸੀ ਗਏ ਨਹੀਂ ਸੀ। ਅੱਜ ਨਾਨਕਸਰ ਗੁਰਦੁਆਰਾ ਸਾਹਿਬ ਜਾ ਰਹੇ ਆ, ਤਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਰੋਡ ਤੇ ਟ੍ਰੈਫਿਕ ਦੇਖ ਸਕਦੇ ਹੋ, ਡੇਢ ਵਜੇ ਵੀ ਇੰਨੀ ਹੋਈ ਪਈ ਹੈ, ਕਿਉਂਕਿ ਦੋ ਢਾਈ ਵਜੇ ਦਾ ਹੁੰਦਾ ਟਾਈਮ ਛੁੱਟੀ ਦਾ ਜਾਂ ਚਾਰ ਕੁ ਵਜੇ, ਤੇ ਅੱਜ ਡੇਢ ਵਜੇ ਇੰਨੀ ਜ਼ਿਆਦਾ ਟ੍ਰੈਫਿਕ। ਗੁਰਦੀਪ ਜੀ ਕਹਿੰਦੇ ਮੈਨੂੰ ਸੁਸਤੀ ਪਈ ਪਈ ਹੈ, ਦੋ ਪਰੌਂਠੇ ਖਾ ਕੇ ਸੁਸਤੀ ਪੈ ਗਈ, ਦੋ ਪਰੌਂਠਿਆਂ ਨਾਲ ਹੀ।
ਹੂੰ।
ਕਹਿੰਦੇ ਅੱਜ ਨਾ ਮੈਨੂੰ ਛੇੜੋ। ਗਾਇਜ਼, ਮੌਸਮ ਦੇਖੋ ਕਿੰਨਾ ਵਧੀਆ ਅੱਜ, ਛੇ ਸੱਤ ਟੈਂਪਰੇਚਰ ਲੱਗ ਰਿਹਾ। ਕਿੰਨਾ ਗੁਰਦੀਪ ਜੀ, ਗੱਡੀ ਤੇ ਕਿੰਨਾ ਦਿਖਾਉਂਦਾ?
ਨੋ।
ਨੋ ਟੈਂਪਰੇਚਰ। ਗਾਇਜ਼, ਵਧੀਆ ਮੌਸਮ ਅੱਜ ਪੂਰਾ। ਮੇ ਹੋਪ ਕੱਲ੍ਹ ਨੂੰ ਵੀ ਇਦਾਂ ਦਾ ਹੋਵੇ ਤੇ ਸਾਨੂੰ ਪ੍ਰੋਬਲਮ ਨਾ ਆਵੇ। ਸਨੋ ਸਨੋ ਆ ਜਾਂਦੀ ਨਾ, ਮੈਨੂੰ ਤਾਂ ਵਧੀਆ ਨਹੀਂ ਲੱਗਦੀ ਬਿਲਕੁਲ। ਸਮਰ ਸੀਜ਼ਨ ਹੀ ਵਧੀਆ ਲੱਗਦਾ ਵਾ। ਸਨੋ 'ਚ ਬਹੁਤ ਔਖਾ ਟਰੱਕਿੰਗ ਕਰਨੀ, ਐਵੇਂ ਰਿਸਕ ਸਾਰਾ ਟਾਈਮ।
ਸਾਡਾ ਕੈਮਰਾ ਵੀ ਆਲਾ ਖਰਾਬ ਹੋ ਗਿਆ। ਕੈਮਰਾ ਪਤਾ ਨਹੀਂ ਇੱਕ ਨਵਾਂ ਕਰਦੇ ਆ, ਦੂਜਾ ਖਰਾਬ, ਪੁਰਾਣਾ ਖਰਾਬ, ਤੀਜਾ ਨਵਾਂ ਕਰਦੇ ਆ, ਦੂਜਾ ਪੁਰਾਣਾ ਖਰਾਬ ਹੋ ਜਾਂਦਾ, ਪਤਾ ਨਹੀਂ ਕਿਉਂ। ਹੁਣ ਦੇ ਲੋ, ਨਵਾਂ ਆਰਡਰ ਕੀਤਾ, ਨਾਲ ਦੀ ਨਾਲ ਇਹ ਕੈਮਰੇ ਦੀ ਬੈਂਡ ਵੱਜ ਗਈ, ਇਹ ਖਰਾਬ ਹੋ ਗਿਆ। ਹੁਣ ਦੇਖਣਾ ਨੂੰ ਐਂ ਸੈੱਟ ਸੁੱਟ ਕਰ ਦਾਂਗੇ, ਨਹੀਂ ਤਾਂ ਪਤਾ ਨਹੀਂ ਕਾਰ ਵਾਲਾ ਹੀ ਆ। ਦੇਖਾਂ ਗੁਰਦੀਪ ਜੀ ਕਿਵੇਂ ਹੁੰਦਾ, ਹੋ ਜੂ ਸੈੱਟ ਆਈ?
ਦੇਖਾਂਗੇ।
ਚਲੋ ਗਾਇਸ, ਹੁਣ ਇਹਦਾ ਕੰਮ ਜਿਹਾ ਹੋ ਗਿਆ। ਜ਼ਰੂਰੀ ਆ ਕੈਮਰੇ ਦੇ ਵਿੱਚ ਵਹੀਕਲ 'ਚ ਕੋਈ ਵੀ ਆ, ਚਾਹੇ ਕਮਰਸ਼ੀਅਲ ਵਹੀਕਲ ਆ ਚਾਹੇ ਕਾਰ ਆ, ਕੈਮਰਾ ਮਸਟ ਹੋਣਾ ਚਾਹੀਦਾ ਆ। ਅੱਜ ਰਸ਼ ਹੀ ਬੜਾ ਵਾ, ਡੇਢ ਵਜੇ।
ਰਾਜ ਹੁੰਦਾ ਪਤਾ ਨਹੀਂ।
ਚਲੋ ਹੁਣ ਟਾਈਮ ਟਾਈਮ ਦੀ ਗੱਲ ਆ, ਛੁੱਟੀ ਦੇ ਟਾਈਮ ਤਾਂ ਰਸ਼ ਹੋਣਾ ਆ। ਹੁਣ ਤਾਂ ਡੇਢ ਵੱਜਿਆ ਹੋਇਆ। ਗਾਇਸ, ਪਹੁੰਚ ਗਏ ਗੁਰਦੁਆਰਾ ਸਾਹਿਬ। ਹਾਂਜੀ, ਆ ਜਾ। ਹਾਂਜੀ, ਵੀਕ ਡੇ ਦੇ ਵਿੱਚ ਵੀ ਦੇਖ ਲਓ, ਵਧੀਆ ਹਵਾ ਜੀ ਲੱਗਦੀ ਹੈ ਹਨਾ। ਉਈ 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 ਹੋਈ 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 ਹੋਈ। ਗੁੱਡ ਮਾਰਨਿੰਗ ਗਾਇਸ, ਕਿੰਨਾ ਸਾਰੇ ਠੀਕ ਠਾਕ ਹੋ? ਤੇ ਅੱਜ ਹੁਣ ਤੁਸੀਂ ਆਪਾਂ ਵਲੌਗ ਕੰਟੀਨਿਊ ਕਰ ਰਹੇ, ਤੁਹਾਨੂੰ ਪਤਾ ਅਗਲਾ ਦਿਨ ਹੋ ਗਿਆ। ਸੱਤ ਵੱਜ ਕੇ ਛੇ ਮਿੰਟ ਹੋ ਗਏ ਨੇਗੇ ਤੇ ਆਪਾਂ ਉੱਠੇ ਸੀ ਪੰਜ ਕੁ ਵਜੇ। ਹਰਜੈਸ ਜਲਦੀ ਉੱਠ ਖੜਿਆ ਸੀਗਾ ਤੇ ਨਾਲ ਹੀ ਮੈਨੂੰ ਫਿਰ ਉੱਠਣਾ ਪੈ ਗਿਆ। ਵੈਸੇ ਵੀ ਸਾਢੇ ਕੁ ਪੰਜ ਉੱਠਣਾ ਹੀ ਹੁੰਦਾ ਕਿਉਂਕਿ ਫੂਡ ਫਾਟ ਸਾਰਾ ਬੈਗ 'ਚ ਪਾਉਣਾ ਹੁੰਦਾ। ਤੇ ਹਰਜੈਜ਼ ਨੂੰ ਨਾ ਹੁਣ ਜਿਉਂ ਜਿਉਂ ਵੱਡਾ ਹੋਈ ਜਾਂਦਾ, ਉਹਨੂੰ ਪਤਾ ਲੱਗੀ ਜਾਂਦਾ। ਇੱਕ ਬੋਲਦਾ ਨਹੀਂ ਹੈਗਾ, ਪਰ ਹੁਣ ਗੁਰਦੀਪ ਬਾਹਰ ਨਿਕਲੇ ਸਮਾਨ ਰੱਖਣ ਜਦੀ ਇੰਨਾ ਰੋਇਆ ਬਹੁਤ ਜ਼ਿਆਦਾ। ਉਹਨਾਂ ਨੂੰ ਪਤਾ ਸੀ ਮੇਰੇ ਹੱਥ 'ਚ ਸਮਾਨ ਸੀ, ਮੰਮਾ ਵੀ ਚੱਲੀ ਆ, ਹਨਾ ਗੁਰਦੀਪ ਜੀ? ਬਹੁਤ ਰੋਇਆ ਤੇ ਹੁਣ ਜਿਉਂ ਜਿਉਂ ਵੱਡਾ ਹੁੰਦਾ ਟਫ ਹੋ ਰਿਹਾ ਵਾ ਕੰਮ ਕਰਨਾ। ਤੇ ਹਜੇ ਤਾਂ ਬੋਲਣ ਹੀ ਨਹੀਂ ਲੱਗਿਆ, ਬੋਲਣ ਲੱਗ ਗਿਆ ਫਿਰ ਬੜਾ ਔਖਾ ਹੋ ਜਾਣਾ ਵਾ। ਤੇ ਉਹਨੂੰ ਹੁਣ ਔਖੀ ਸੌਖੀ ਛੱਡ ਕੇ ਆਈ ਹਾਂ ਦਾਦੀ ਕੋਲ, ਟੀ ਵੀ ਲਾਇਆ ਹੋਇਆ ਸੀਗਾ। ਤੇ ਗਾਈਜ਼, ਚਲੋ ਆਪਾਂ ਆਪਦਾ ਕਰਦੇ ਹਾਂ trip start Toronto to New Brunswick ਤੇ ਨਿਊ ਬ੍ਰਾਂਸਵਿਕ ਤੋਂ ਟੋਰਾਂਟੋ ਦੀ ਵਾਪਸੀ ਆ। ਪੰਜ ਦਿਨ ਦਾ ਆਪਣਾ ਟ੍ਰਿਪ ਆ। ਠੰਡ ਹੋ ਗਈ ਅੱਜ, ਟੈਂਪਰੇਚਰ ਵੈਸੇ ਪਲੱਸ 'ਚ ਲੱਗਦਾ। ਕਿੰਨਾ ਟੈਂਪਰੇਚਰ?
ਚਾਰ।
ਚਾਰ ਆ। ਕੱਲ ਵੀ ਵਧੀਆ ਸੀਗਾ, ਛੇ ਸੱਤ ਸੀਗਾ, ਅੱਜ ਚਾਰ ਆ। ਸਨੋ ਤੋਂ ਹਜੇ ਬਚਾਅ ਹੋਇਆ ਹੋਇਆ। ਤੇ ਬਸ ਇਹ ਪਰ ਟਰੱਕ ਜਿਹੜਾ ਆਪਣਾ ਠੰਡ ਵਿੱਚ ਅੱਧਾ ਪੌਣਾ ਘੰਟਾ ਲੈਂਦਾ ਸਟਾਰਟ ਹੋਣ ਨੂੰ, ਤੇ ਆਪਾਂ ਹੁਣ ਬਸ ਦੋ ਤਿੰਨ ਮਿੰਟ 'ਚ ਪਹੁੰਚ ਜਾਣਾ ਤੇ ਗਰਮ ਹੋਣ ਨੂੰ।
ਸਟਾਰਟ ਹੋਣ ਕਿ ਗਰਮ ਹੋਣ ਨੂੰ?
ਤੇ ਫਿਰ ਆਪਣਾ ਜੇ ਜਿਹੜਾ ਲੋਡ ਅੱਜ ਪਹੁੰਚੇ ਨਹੀਂ ਯਾਰਡ 'ਚ, ਕਿਉਂਕਿ ਸੈਟਰਡੇ ਕਰਕੇ ਅੱਠ ਕੁ ਵਜੇ ਆਉਂਦਾ ਹੁੰਦਾ। ਤੇ ਜਦੋਂ ਆਪਾਂ ਅੱਧਾ ਪੌਣਾ ਘੰਟਾ ਆਪਣਾ ਲੱਗੂ ਤੇ ਨਾਲ ਹੀ ਆਪਾਂ ਸਮਾਨ ਰੱਖ ਲੈਣਾ ਟਰੱਕ 'ਚ। ਤੇ ਵਲੌਗ ਨਾਲ ਬਣੇ ਰਹੋ, ਆਪਣਾ ਕਰਦੇ ਆ ਪ੍ਰੀ ਟ੍ਰਿਪ ਇਨਸਪੈਕਸ਼ਨ ਜਾ ਕੇ ਟਰੱਕ ਦੀ। ਟ੍ਰੇਲਰ ਜਦੋਂ ਆਊਗਾ ਫਿਰ ਟ੍ਰੇਲਰ ਦੀ ਕਰਾਂਗੇ। ਪਹੁੰਚਦੇ ਹਾਂ ਗਾਈਸ ਯਾਰਡ ਦੇ ਵਿੱਚ।
ਮੈਂ ਵੀ ਤੁਹਾਡੇ ਨਾਲ ਚੜ੍ਹ ਸਕਦੀ ਹਾਂ ਅੱਜ ਕਿ ਨਹੀਂ? ਸੰਡਾ ਪਿਆ, ਸੰਡਾ ਸੰਡਾ। ਏਅਰ ਬ੍ਰੇਕ ਸਪਲਾਈ ਲੋ ਪ੍ਰੈਸ਼ਰ। ਉਹ ਇਹ ਵੀ ਸ਼ੋਈਓ ਨੋ ਕਿਹੜਾ ਵਾ ਏਅਰ ਬ੍ਰੇਕ ਵਾਲਾ? ਮੈਂ ਸਮਾਨ ਰੱਖਾਂ। ਥੋੜੀ ਜ਼ੋਰ ਦੀ ਮਾਰ, ਜਾਨ ਨਹੀਂ ਹੈਗੀ ਤੁਹਾਡੇ ਚ। ਉਹ ਲੈਂਡਿੰਗ ਹੈ ਕਿੱਦਾਂ ਵਾ? ਇੰਨਾ ਉੱਚਾ ਕਿਆ ਹੱਲੋ ਨਾ। ਲੈ ਮੈਂ ਕਰਾਂ। ਮੈਂ ਚਾਹ ਪੀਤੀ ਹੋਈ, ਤੁਸੀਂ ਪੀਤੀ ਨਹੀਂ ਹੋਈ। ਮੈਂ ਤਾਂ ਅੰਦਰ ਚੱਲ, ਤੁਸੀਂ ਪ੍ਰੀ ਟ੍ਰਿਪ ਕਰਿਆ, ਮੈਨੂੰ ਤਾਂ ਠੰਡ ਲੱਗਦੀ। Bye bye. ਨਾ ਨਾ ਨਾ, ਮੇਰੇ ਕੋਟੀ ਨਹੀਂ ਪਾਈ ਹੋਈ। Bye. No no no. Guys, pre trip ਹੋ ਗਏ ਡਨ। ਅਸੀਂ ਇਕੱਠੇ ਪ੍ਰੀ ਟ੍ਰਿਪ ਕਰਦੇ ਹੁੰਦੇ ਗੁਰਦੀਪ ਜੀ ਤੇ ਮੈਂ, ਤੇ ਛੋਟੇ ਮੋਟੇ ਗੱਲ ਜਿਹੜੇ ਹੁੰਦੇ ਨੇ ਮੈਨੂੰ ਦੱਸਦੇ ਰਹਿੰਦੇ ਆ, ਕਿਉਂਕਿ ਨਵਾਂ ਨਵਾਂ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ ਹੀ ਰਹਿੰਦਾ। ਇਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ ਤੇ ਮੈਂ ਨਾਲ ਹੁੰਦੀ ਆ। ਇਕੱਠੇ ਹੀ ਅਸੀਂ ਕਰਕੇ ਪ੍ਰੀ ਟ੍ਰਿਪ ਡਨ ਹੋ ਗਿਆ ਤੇ ਹੁਣ ਬਸ ਸ਼ਿਫਟ ਸਟਾਰਟ ਕਰਨ ਲੱਗੇ ਆ। ਛੱਬੀ ਸਤਾਈ ਮਿੰਟ ਹੋ ਗਏ ਆਪਣੇ ਅਹ, ਅਹ, ਉਹਦੇ ਵਰਕ ਫਲੋ ਦੇ। ਬਸ ਵਰਕ ਫਲੋ ਪਾਉਣ ਲੱਗੇ, ਪ੍ਰੀ ਟ੍ਰਿਪ ਦੇ ਹੋ ਗਏ ਤੇ ਹਾਫ ਐਨ ਆਵਰ ਦੀ ਪਾਉਣੀ ਹੁੰਦੀ ਆ ਆਪਾਂ। ਬਸ ਹੁਣ ਆਪਾਂ ਚੱਲੇ ਆ। ਅੱਠ ਵੱਜ ਕੇ ਬਾਰਾਂ ਮਿੰਟ ਹੋ ਗਏ ਨੇ ਤੇ ਸੈਟਰਡੇ ਕਰਕੇ ਰਸ਼ ਵੀ ਘੱਟ ਹੀ ਹੋਊ। ਗੁਰਦੀਪ ਜੀ, ਚੱਲੀਏ?
ਚਲੋ।
ਰਾਹ 'ਚ ਮੈਂ ਪੀਣੀ ਆ ਕਾਫੀ। ਜੇ ਟਾਈਮ ਲੱਗਿਆ ਤਾਂ ਤੁਸੀਂ ਖਾਣਾ ਪੀਣਾ ਕੁਛ ਮੈਨੂੰ ਦੱਸ ਦਿਓ।
ਨਹੀਂ, ਮੈਂ ਨਹੀਂ ਖਾਣਾ।
ਖਾਣਾ ਨਹੀਂ? ਚਲੋ ਠੀਕ ਹੈ ਗਾਇਸ, ਆਪਾਂ ਲੱਗੇ ਤੁਰਨ, ਵਲੌਗ ਨਾ ਬਣੇ। ਗਾਇਸ, ਪਹੁੰਚ ਗਏ ਸੌਨ ਰੂਟ ਤੇ ਤੇ ਤੁਹਾਨੂੰ ਦੱਸਿਆ ਜਿਵੇਂ ਇੱਥੋਂ ਕਾਫੀ ਪਿਕ ਕਰਨੀ ਆ, ਆਪਾਂ ਕਾਫੀ ਪਿਕ ਕਰ ਲਈ ਤੇ ਕਾਫੀ ਆ ਰਹੀ। ਤੇ ਲੈਣਾ ਸੀ ਕ੍ਰੋਸਾਂਟ, ਮਿਲੇ ਨਹੀਂ। ਮੈਂ ਹਮੇਸ਼ਾ ਕ੍ਰੋਸਾਂਟ ਹੀ ਖਾਂਦੀ ਹੁੰਦੀ ਤੇ ਮਿਲਿਆ ਰੈਪ। ਆਪਾਂ ਦੋ ਰੈਪ ਲੈ ਲਏ ਤੇ ਗੁਰਦੀਪ ਜੀ ਨੂੰ ਆਪਾਂ ਠਾਲ ਦਿੰਨੇ ਆ। ਤੁਹਾਨੂੰ ਰੈਪ ਦੀ ਦੱਸ ਵੀ ਦਿੰਨੇ ਆ। ਆਪਾਂ ਰੁਕੇ ਸੀ ਮੈਲਰੀ ਟਾਊਨ ਤੇ ਦੋ ਸੌ ਕਿਲੋਮੀਟਰ ਰਹਿ ਗਈ ਆਪਾਂ ਨੂੰ ਲੋਕੇਸ਼ਨ। ਆਪਾਂ ਨੂੰ ਪਿਆ ਵੀਹ ਡਾਲਰ ਉੱਨੀ ਸੈਂਟ ਦਾ ਦੋ ਰੈਪ, ਕਿਉਂਕਿ ਆਪਾਂ ਵੈਜ ਹੀ ਕਰਾਏ ਸੀ, ਵੈਜਿਸ ਜ਼ਿਆਦਾ ਪਾਈਆਂ ਤਾਂ ਕਰਕੇ ਥੋੜਾ ਐਕਸਪੈਂਸਿਵ ਬਣਿਆ। ਕਿਸਾਨ ਥੋੜਾ ਸਸਤਾ ਪੈ ਜਾਂਦਾ ਆਪਾਂ ਨੂੰ। ਤੇ ਆਪਾਂ ਗੁਰਦੀਪ ਜੀ ਨੂੰ ਉਠਾ ਦੇਣਾ, ਲੇਕਿਨ ਲੱਲੇ ਭੱਬੇ ਕਰਨਗੇ ਉੱਠਣ ਨੂੰ। ਉੱਠ ਖੜੋ ਜੀ ਸਰਦਾਰ ਜੀ। ਸਰਦਾਰ ਜੀ, ਰੈਪ ਲਿਆਂਦਾ ਤੁਹਾਡੇ ਲਈ, ਖਾ ਲਓ।
ਹੂੰ।
ਮੈਂ ਬਣਾਇਆ ਹੁਣ, ਪਲੀਜ਼।
ਨਹੀਂ ਯਾਰ, ਖਾਣਾ।
ਦੇਖਿਆ, ਮੈਨੂੰ ਪਤਾ ਸੀਗਾ ਮੈਂ ਰੈਪ ਲਿਆਂਦਾ, ਹੁਣ ਲੱਲੇ ਭੱਬੇ ਜੇ ਕਰਨਗੇ। ਗਾਇਸ, ਆਪਾਂ ਧੱਕੇ ਨਾਲ ਗੁਰਦੀਪ ਨੂੰ ਉਠਾ ਲਿਆ। ਰੈਪ ਪਤਾ ਨਹੀਂ ਵੈਦਰ ਕਰਕੇ, ਉਹ ਵੈਦਰ ਵੈਸੇ ਵਧੀਆ ਸੀ ਪਰ ਆਉਂਦੇ ਆਉਂਦੇ ਠੰਡੇ ਹੋ ਗਏ ਹਨਾ।
ਅੱਜ ਰਸ਼ ਬਿਲਕੁਲ ਨਹੀਂ ਸੀ, ਪਹਿਲੇ ਨੰਬਰ ਤੇ ਬਾਰੀ ਆ ਗਈ ਮੇਰੀ। ਹੋਰ ਤਾਂ ਕ੍ਰੋਸਾਂਟ ਨਹੀਂ ਮਿਲੇ,
ਕਿਉਂ?
ਹੈ ਹੀ ਨਹੀਂ ਸੀ।
ਇਹ 'ਚ ਕੀ ਪਵਾਇਆ?
ਐਟ ਅ ਟਾਈਮ ਸੋਚਣਾ ਕਿੰਨਾ ਔਖਾ ਹੈ ਨਾ। ਇਹ 'ਚ ਪਰ ਲੈਟਸ, ਟੋਮੈਟੋ, ਹੈਸ਼ ਬਰਾਊਨ ਤੇ ਇੱਕ ਪਵਾਇਆ ਮੈਂ ਉਹ ਬਨਾਨਾ ਪੇਪਰ ਸੀ, ਪਤਾ ਨਹੀਂ ਓਲਿਵ ਸੀ, ਦੂਜਾ ਸੈਲਡ ਸੀ ਯਾਨੀ ਕਿ, ਤੇ ਚਪੋਟੇ ਸਾਸ। ਗਾਇਸ, ਪਹੁੰਚ ਗਏ ਆ ਪੰਪ ਤੇ, ਇਰਵਿੰਗ ਦੇ ਪੰਪ ਤੇ, ਜਿੱਥੇ ਆਪਾਂ ਤੁਹਾਨੂੰ ਪਤਾ ਰੁਕਦੇ ਹੁੰਨੇ ਆ। ਹੁਣ ਗੁਰਦੀਪ ਜੀ ਦੀ ਸ਼ਿਫਟ ਸਟਾਰਟ ਹੋ ਜਾਣੀ ਹੈ ਤੇ ਮੇਰੀ ਸ਼ਿਫਟ ਡਨ ਹੋ ਗਈ ਫਾਈਨਲੀ। ਪੂਰੇ ਛੇ ਵੱਜ ਗਏ ਐਗਜ਼ੈਕਟ ਤੇ ਮੇਰੀ ਸ਼ਿਫਟ ਸਟਾਰਟ ਹੋਈ ਸੀ ਅੱਠ o'clock। ਕਿੰਨੇ ਘੰਟੇ ਹੋ ਗਏ? ਦਸ ਘੰਟੇ ਲੱਗੀ ਜਾਣੀ ਕਿ। ਵਿੱਚ ਇੱਕ ਰਸਤੇ 'ਚ ਡਿਲੀਵਰੀ ਸੀ ਮੌਂਟਰੀਅਲ ਤੇ ਉੱਥੋਂ ਡਿਲੀਵਰੀ ਕਰਕੇ ਬਸ ਆਪਾਂ ਨੂੰ ਅੱਜ ਟਾਈਮ ਲੱਗ ਗਿਆ। ਪੌਣੇ ਦੋ ਮੈਂ ਪਹੁੰਚੀ ਸੀ ਲੋਕੇਸ਼ਨ ਤੇ, ਤੇ ਆਪਾਂ ਉੱਥੋਂ ਨਿਕਲੇ ਪੌਣੇ ਚਾਰ ਵਜੇ, ਨਹੀਂ ਸੌਰੀ, ਸਵਾ ਦੋ ਪਹੁੰਚੀ ਸੀ, ਪੌਣੇ ਚਾਰ ਨਿਕਲੇ, ਡੇਢ ਘੰਟੇ ਡਿਲੀਵਰੀ ਨੂੰ ਲੱਗਿਆ। ਤੇ ਆਪਾਂ ਨੂੰ ਛੇ ਵਜੇ ਨੂੰ ਪੂਰਾ ਟਰੱਕ ਜਿਹੜਾ ਇੱਥੇ ਆਪਾਂ ਆਪਣੇ ਰੁਕਦੇ ਹੁੰਦੇ ਇੱਕ ਸੌ ਪੰਤਾਲੀ ਤੇ, ਉੱਥੇ ਲਗਾ ਲਿਆ ਵਾ। ਤੇ ਹੁਣ ਆਪਾਂ ਜਾਵਾਂਗੇ ਟਿਮ ਹਾਰਟਨ, ਗੁਰਦੀਪ ਜੀ ਪੀਣਗੇ ਕਾਫੀ ਤੇ ਡਿਨਰ ਜਿਹੜਾ ਆਪਾਂ ਰੋਟੀ ਖਾਵਾਂਗੇ, ਬਾਹਰੋਂ ਨਹੀਂ ਕੁਛ ਲੈਣਾ, ਬਸ ਇਕੱਲੀ ਕਾਫੀ ਲੈਣਗੇ ਗੁਰਦੀਪ ਜੀ। ਤਾਂ ਤੁਹਾਨੂੰ ਅੱਜ ਪੰਪ ਦਾ ਵਿਊ ਦਿਖਾ ਦਿੰਦੇ ਹਾਂ। ਜੰਮਾ ਹੀ ਖਾਲੀ ਪਿਆ, ਮੇਰੇ ਲਈ ਸਾਰੀ ਪਾਰਕਿੰਗ ਖਾਲੀ ਸੀ। ਮੈਂ ਆਪਣੀ ਮਨਪਸੰਦ ਜਗ੍ਹਾ ਤੇ ਟਰੱਕ ਜਿਹੜਾ ਪਾਰਕ ਕੀਤਾ। ਤੇ ਵੈਦਰ ਵੀ ਗਾਇਜ਼ ਬਹੁਤ ਵਧੀਆ, ਤਿੰਨ ਵੈਦਰ ਆ, ਟੋਰਾਂਟੋ ਦਾ ਚਾਰ ਸੀਗਾ ਤੇ ਹੁਣ ਮੌਂਟਰੀਅਲ ਦਾ ਤਿੰਨ ਵਾ। ਪੂਰਾ ਵਧੀਆ ਵੈਦਰ ਆ ਤੇ ਤੁਹਾਨੂੰ ਦਿਖਾਉਂਦੇ ਪੰਪ ਬਿਲਕੁਲ ਹੀ ਖਾਲੀ ਖਾਲੀ ਪਿਆ, ਜਿਹੜਾ ਕਿ ਇੰਨਾ ਰਸ਼ ਨਾਲ ਭਰਿਆ ਹੁੰਦਾ ਹੈ। ਗਾਇਜ਼, ਲਓ ਦੇਖ ਲਓ, ਉਹ ਸਾਰੀ ਸਾਹਮਣੇ ਪਾਰਕਿੰਗ ਖਾਲੀ, ਅੱਗੇ ਫੁੱਲ ਹੀ ਪਈ ਹੁੰਦੀ ਆ, ਲੋਡਡ ਪਾਰਕਿੰਗ ਹੁੰਦੀ ਆ ਪੂਰੀ। ਸਾਡੀ ਜਗ੍ਹਾ ਹੁੰਦੀ ਆ ਸਕੇਲ ਕੋਲ, ਇੱਥੇ ਅਸੀਂ ਰੁਕਦੇ ਹੁੰਦੇ ਆ ਸਕੇਲ ਕੋਲ। ਤੇ ਇੱਥੇ ਸਕੇਲ ਦੇ ਨਾਲ ਹੀ ਆਪਣਾ ਉੱਧਰ ਨੂੰ ਜਾਣੀ ਕਿ ਐਂਟਰੈਂਸ ਆ ਤੇ ਇੱਧਰ 'ਚ ਆਪਾਂ ਚੱਲ ਜਾਂਦੇ ਹੁੰਦੇ ਹਾਂ, ਕਿਉਂਕਿ ਨੇੜੇ ਪੈਂਦਾ ਨਾ ਤੁਰ ਕੇ ਜਾਣ ਨੂੰ। ਹੁਣ ਆਪਾਂ ਟਰੱਕ ਇੱਥੇ ਖੜਾਇਆ ਵਾ ਤੇ ਪਹਿਲੀ ਪਾਰਕਿੰਗ 'ਚੋਂ ਸਾਰਾ ਵਿਹਲਾ ਸੀਗਾ। ਜਾਂ ਮੇਰੀ ਪੱਕੀ ਜਗ੍ਹਾ ਆ ਹੁੰਦੀ ਹੈ ਜਾਂ ਮੇਰੀ ਉਹ। ਵੈਸੇ ਮੈਂ ਪ੍ਰੈਫਰ ਕਰਦੀ ਨਹੀਂ ਉਹ ਕਿ ਤੁਰ ਕੇ ਜਾਣਾ ਸੌਖਾ ਤੇ ਨਾਲੇ ਗਾਰਬੇਜ ਬਿਨ ਵੀ ਨੇ ਉੱਥੇ, ਆਪਾਂ ਗਾਰਬੇਜ ਵਗੈਰਾ ਸੁੱਟ ਦਿੰਦੇ ਹਾਂ ਨਾਲੇ, ਹਨਾ, ਤੇ ਈਜ਼ੀ ਰਹਿੰਦਾ ਆ। ਪਰ ਹੁਣ ਅੱਜ ਚਲੋ ਆਪਾਂ ਨੂੰ ਮਿਲੀ ਨਹੀਂ ਕੈਰਾਵੈਨ ਵਾਲੇ ਦੇ, ਵੈਸੇ ਟਰੱਕ ਸੀਗਾ ਟ੍ਰੇਲਰ ਤੇ ਫੋਰ ਵੇ ਫਲੈਸ਼ਰ ਲਾਏ ਸੀ, ਮੈਨੂੰ ਸੀਗਾ ਮੈਂ ਚੱਲ ਜੂਗਾ ਹਨਾ, ਪਰ ਆ ਜੋ ਵੀ ਹੈਗਾ ਤੇ ਆਪਾਂ ਉੱਥੇ ਲਾ ਦਾਂਗੇ। ਮੈਨੂੰ ਲੱਗਦਾ ਸ਼ਾਇਦ ਟਰੱਕ ਜਾ ਰਿਹਾ ਵਾਪਸ, ਨਹੀਂ ਤਾਂ ਆਪਾਂ ਉੱਥੇ ਹੀ ਲਾ ਦਾਂਗੇ। ਅੱਛਾ, ਗੁਰਦੀਪ ਜੀ ਵੀ ਉੱਠ ਖੜੇ ਮੇਰੇ ਗੱਲਾਂ ਕਰਦੇ ਕਰਦੇ। ਗੁਰਦੀਪ ਜੀ, ਮੈਂ ਉਹ ਕਹਿੰਦੀ ਸੀ ਮੇਰੇ ਉੱਥੇ ਜਗ੍ਹਾ ਅੱਜ ਮੜਕ ਲਈ ਕਿਸੇ ਨੇ। ਗੁਰਦੀਪ ਜੀ, ਅੱਜ ਮੈਂ ਇੰਨਾ ਔਖਾ ਲੈ ਕੇ ਆਈ, ਦਿਲ ਸੈਟਰਡੇ ਨੂੰ ਇੰਨਾ ਰਸ਼ ਸੀ ਰੋਡ ਤੇ, ਉੱਥੇ ਦੋ ਘੰਟੇ ਲੱਗੇ ਨੇ। ਤੁਹਾਨੂੰ ਸੁਣਦਾ ਸੀ ਬ੍ਰੇਕਾਂ ਕਿੰਨੀਆਂ ਲੱਗੀਆਂ ਮੌਂਟਰੀਅਲ?
ਉਹ ਤਾਂ ਹੁੰਦਾ ਹੀ, ਉੱਥੇ ਲੋਕਾਂ ਨੂੰ ਟੇਕ ਹੀ ਨਹੀਂ ਹੈਗੀ।
ਹਾਏ, ਇੰਨਾ ਰਸ਼ ਸੀ, ਓਹੋ। ਮੈਨੂੰ ਤਾਂ ਭਾਈ ਮੈਨੂੰ ਤਾਂ ਅੱਖਾਂ ਤੁਹਾਨੂੰ ਪਤਾ ਵਾ ਵੀ ਔਖਾ ਲੱਗਦਾ ਲੇਜ਼ਰ ਕਰਾਈ ਕਰਕੇ, ਇੰਨਾ ਮੇਰੇ ਤਾਂ ਅੱਖਾਂ ਤੇ ਪਿਆ ਨਾ ਇਫੈਕਟ। ਮੈਂ ਤਾਂ ਦੋ ਤਿੰਨ ਵਾਰ ਪਾਣੀ ਮਾਰਿਆ, ਮੈਂ ਕਿਹਾ ਮੈਂ ਤਾਂ ਨੱਬੇ ਪਚਾਨਵੇਂ ਜੇ ਤੇ ਆਈ ਆ ਮਗਰ ਮਗਰ ਹੀ ਚੱਲਿਆ। ਮੈਨੂੰ ਲੱਗਦਾ ਉੱਥੇ ਲਾਉਣਾ ਟਰੱਕ, ਲੈ ਚੱਲਾਂ ਉੱਥੇ ਕਿ ਇੱਥੇ ਠੀਕ ਆ?
ਉਰੇ ਖੜਾ ਰਹਿਣ ਦੇ ਹੁਣ।
ਠੀਕ ਆ, ਦੇਖ ਲਾ, ਮੈਂ ਪਾਰਕਿੰਗ ਦੀ ਜੀ ਪਹਿਲੇ ਨੰਬਰ 'ਚ ਲਾ ਲਿਆ, ਸਾਰਾ ਖਾਲੀ ਪਿਆ। ਦੇਖ ਲਓ, ਉੱਧਰ ਵੀ ਦੋ ਤਿੰਨ ਟਰੱਕ ਹੀ ਸੀ, ਨਹੀਂ ਦੇਖ ਲਓ ਕਿਵੇਂ ਭਰਿਆ ਪਿਆ ਹੁੰਦਾ।
ਗਾਇਸ, ਚਲੋ ਆਪਾਂ ਚੱਲਦੇ ਹਾਂ ਟਿਮ ਹੋਰਟਨ, ਕਾਫੀ ਪਿਕ ਕਰੀਏ। ਆਜੋ ਜਿਹਨੇ ਜਿਹਨੇ ਕਾਫੀ ਪੀਣੀ ਆ। ਗੁਰਦੀਪ ਜੀ ਤਾਂ ਪੀਣਗੇ, ਹਨਾ ਜੀ? ਚਲੋ ਜੀ, ਚੱਲੀਏ ਫਿਰ ਕਾਫੀ ਪੀਏ ਨਾ। ਤੁਹਾਨੂੰ ਡਿਨਰ 'ਚ ਦਿਖਾਉਂਦੇ ਹਾਂ ਕੀ ਖਾਵਾਂਗੇ ਅੱਜ। ਆਪਸ਼ਨਾਂ ਦੋ ਨੇ, ਗਾਜਰਾਂ ਦੀ ਸਬਜ਼ੀ ਗੁਰਦੀਪ ਜੀ ਦੀ ਫੇਵਰੇਟ ਤੇ ਲਿਆਂਦਾ ਸ਼ਾਹੀ ਪਨੀਰ, ਤੇ ਗੁਰਦੀਪ ਜੀ ਦੱਸ ਦੇਣਗੇ ਕੀ ਖਾਣਾ। ਸ਼ਾਹੀ ਪਨੀਰ ਖਾਈਏ? ਪੈਕਿੰਗ ਵਾਲਾ ਨਹੀਂ ਹੈਗਾ, ਘਰ ਦਾ ਬਣਾਇਆ ਫਰੈਸ਼, ਮੈਂ ਕਾਜੂ ਕੁਜੂ ਪਾ ਕੇ ਵਧੀਆ ਐਨ। ਤੇ ਤੁਹਾਨੂੰ ਦਿਖਾਉਣੇ ਆ ਵਾ, ਫਲੇਵਰ ਚੈੱਕ ਕਰਾਉਣੇ ਆ। ਤੇ ਗਾਇਸ, ਬਣੇ ਰਹੋ ਵਲੌਗ ਨਾਲ ਤੇ ਡਿਨਰ ਕਰਕੇ ਬਸ ਤਾਂ ਤੁਰਾਂਗੇ। ਗਾਇਸ, ਸਬਜ਼ੀ ਹੋ ਰਹੀ ਹੈ ਗਰਮ, ਖਾ ਸਕਦਾ ਜਿਹਨੇ ਸ਼ਾਹੀ ਪਨੀਰ ਖਾਣਾ। ਤੇ ਇਹਨਾਂ ਨੂੰ ਨਾ ਕਾਫੀ ਮਿਲੀ ਨਹੀਂ, ਐਨਰਜੀ ਡਰਿੰਕ ਲੈ ਕੇ ਆਣਾ, ਤਾਂ ਕਰਕੇ ਖਿਜੇ ਪਏ ਨੇ, ਕਹਿੰਦੇ ਮੈਨੂੰ ਛੇੜਨਾ ਸੀ। ਚਲੋ ਗਾਇਸ, ਆਪਾਂ ਰੋਟੀ ਖਾ ਕੇ ਮਿਲਦੇ ਆ, ਪਰ ਵਲੌਗ ਜ਼ਿਆਦਾ ਲੰਬਾ ਹੈ ਨਾ, ਕੱਲ ਨੂੰ ਮਿਲਦੇ ਆ ਆਪਾਂ। ਅੱਜ ਦਾ ਵਲੌਗ ਕਰਦੇ ਆ ਇੱਥੇ ਡਨ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ।